ਕੱਲ ਜਿਹੜੀ ਹੈਗੀ ਹੈ ਉਹ ਅ, ਸੋਲਾਂ ਤਰੀਕ ਦੀ ਗੱਲ ਹੈਗੀ ਹੈ। ਸੋਲਾਂ ਤਰੀਕ ਹੈ ਉਹ ਇੱਕ ਵੱਜ ਕੇ ਚੁਰੰਜਾ ਮਿੰਟ ਦੇ ਉੱਤੇ ਅਤੇ ਉੱਪਰ ਜਾ ਕੇ ਜਿਹੜਾ ਹੈ ਉਹ ਘਰਾਂ ਦੇ ਵਿੱਚ ਤੋਂ ਛੇ ਮੋਬਾਈਲ ਜਿਹੜੇ ਨੇ ਉਹ ਚੋਰੀ ਕਰਕੇ ਜਾਂਦਾ ਹੈਗਾ ਹੈ। ਅ, ਮੇਰੇ ਘਰ ਦੇ ਵਿੱਚੋਂ ਜਿਹੜਾ ਹੈ ਉਹ ਤਿੰਨ ਮੋਬਾਈਲ ਅ, ਜਿਹੜੇ ਚੋਰੀ ਕੀਤੇ ਨੇ ਅਤੇ ਅ, ਦੋ ਜਿਹੜੇ ਹੈਗੇ ਮੇਰੇ ਗੁਆਂਢੀਆਂ ਦੇ। ਸਾਡੇ ਕੋਲ ਜਿਹੜਾ ਵੀਵੋ ਦਾ ਲੇਟੈਸਟ ਮਾਡਲ ਫਾਈਵ ਜੀ ਫੋਨ ਸੀਗਾ, ਰੈਡਮੀ ਦਾ ਇੱਕ ਫੋਨ ਸੀਗਾ ਅਤੇ ਇੱਕ ਨੋਕੀਆ ਦਾ ਜਿਹੜਾ ਅ, ਮੰਮੀ ਚਲਾਉਂਦੇ ਸੀਗੇ ਕੀਪੈਡ ਫੋਨ ਸੀਗਾ ਤੇ ਅਤੇ ਨਾਲ ਦਿਆਂ ਕੋਲ ਵੀ ਅ, ਜਿਹੜਾ ਹੈਗਾ ਹੈ ਉਹ ਦੋ ਫੋਨ ਸੀਗੇ, ਜੋ ਕਿ ਇੱਕ ਸੈਮਸੰਗ ਦਾ ਤੇ ਇੱਕ ਵੀਵੋ ਦਾ ਸੀਗਾ, ਜਿਹੜਾ ਕਿ ਲੇਟੈਸਟ ਬ੍ਰਾਂਡ ਦੇ ਜਿਹੜੇ ਫੋਨ ਸੀਗੇ। ਤਕਰੀਬਨ ਉਹਨਾਂ ਦੀ ਕੀਮਤ ਜਿਹੜੀ ਹੈ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਈਆ ਜਿਹੜੀ ਹੈ ਉਹ ਕੀਮਤ ਹੈ ਤੇ ਉਹ ਚੋਰੀ ਕਰ ਚੁੱਕਿਆ ਹੈਗਾ ਵਾ। ਹਾਂਜੀ, ਬਿਲਕੁਲ, ਮੈਂ ਸ਼ਿਕਾਇਤ ਦੇ ਕੇ ਆਇਆ ਵਾਂ ਪੁਲਿਸ ਨੂੰ ਅ, ਆਪਣਾ, ਤਾਂ ਕਿ ਫੋਨ ਨੂੰ ਜਿਹੜਾ ਹੈ ਉਹ ਟਰੇਸਿੰਗ ਦੇ ਉੱਤੇ ਲਗਾਇਆ ਜਾ ਸਕੇ। ਟਰੇਸ ਦੇ ਉੱਤੇ ਮੈਂ ਫੋਨ ਤਾਂ ਲਵਾਇਆ ਹੋਇਆ ਹੈ, ਪਰ ਹੁਣ ਇਹ ਦੇਖਣਾ ਹੋਵੇਗਾ ਕਿ ਪੁਲਿਸ ਕਦੋਂ ਤੱਕ ਕਾਰਵਾਈ ਕਰਦੀ ਹੈਗੀ। ਹਾਲਾਂਕਿ ਹਜੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਮੇਰੇ ਫੋਨ ਦੇ ਉੱਤੇ ਕੋਈ ਨੋਟੀਫਿਕੇਸ਼ਨ ਨਹੀਂ ਆਇਆ। ਇਹਨਾਂ ਦਿਨਾਂ ਦੇ ਵਿੱਚ ਵੈਸੇ ਤਾਂ ਜਦੋਂ ਫੋਨ ਟਰੇਸਿੰਗ ਦੇ ਉੱਤੇ ਲੱਗਦਾ ਹੈ ਤਾਂ ਪਹਿਲਾਂ ਬੰਦੇ ਨੂੰ ਨੋਟੀਫਿਕੇਸ਼ਨ ਆ ਜਾਂਦਾ ਹੈ ਕਿ ਤੁਹਾਡਾ ਫੋਨ ਟਰੇਸਿੰਗ ਦੇ ਉੱਤੇ ਲਗਾ ਦਿੱਤਾ ਗਿਆ ਹੈ। ਉਦੋਂ ਬੰਦੇ ਨੂੰ ਇਹ ਯਕੀਨ ਹੋ ਜਾਂਦਾ ਹੈ ਕਿ ਬਈ ਫੋਨ ਸਾਡਾ ਟਰੇਸਿੰਗ ਦੇ ਉੱਤੇ ਲੱਗ ਗਿਆ ਹੈ। ਪਰ ਪੰਜਾਬ ਪੁਲਿਸ ਦੀ ਇੰਨੀ ਨਕਾ- ਅ, ਜਿਹੜੀ ਹੈਗੀ ਹੈ ਉਹ ਮੈਂ ਕਹੂੰਗਾ ਨਿਖੇਧ ਪੰਜਾਬ ਪੁਲਿਸ ਹੈਗੀ ਹੈ, ਜੋ ਕਿ ਹਜੇ ਤੱਕ ਫੋਨ ਨੂੰ ਜਿਹੜਾ ਹੈ ਉਹ ਟਰੇਸਿੰਗ ਦੇ ਉੱਤੇ ਵੀ ਨਹੀਂ ਲਗਾਇਆ ਹੈਗਾ ਹੈ। ਸ਼ਾਮ ਨੂੰ ਅਸੀਂ ਕੰਪਲੇਂਟ ਦੇ ਕੇ ਆਏ ਹਾਂ, ਜਦੋਂ ਸਾਡੀ ਚੋਰੀ ਹੋਈ ਹੈ ਉਸ ਤੋਂ ਬਾਅਦ ਅਸੀਂ ਸੀਸੀਟੀਵੀ ਅਤੇ ਕੰਪਲੇਂਟ ਦੇ ਕੇ ਆਏ ਹਾਂ, ਪਰ ਪੁਲਿਸ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਨਾ ਤਾਂ ਪੁਲਿਸ ਇਸ ਜਗ੍ਹਾ ਦੇ ਉੱਤੇ ਆ ਕੇ ਕਿਸੇ ਵੀ ਤਰੀਕੇ ਦੇ ਲਈ ਸੀਸੀਟੀਵੀ ਦੇਖਣ ਦੀ ਕੋਸ਼ਿਸ਼ ਕੀਤੀ, ਨਾ ਹੀ ਮੌਕਾ ਜਿਹੜਾ ਉਹ ਦੇਖਣ ਦੀ ਕੋਸ਼ਿਸ਼ ਕੀਤੀ ਹੈ। ਅ, ਬਸ ਉਹਨਾਂ ਨੇ ਕਿਹਾ ਕਿ ਤੁਸੀਂ ਕੰਪਲੇਂਟ ਲਿਖਾ ਦਿਓ। ਕੰਪਲੇਂਟ ਲਿਖਾਉਣ ਤੋਂ ਬਾਅਦ ਉਹ ਕਹਿੰਦੇ ਜਾਓ, ਅਸੀਂ ਜਿਹੜਾ ਹੈਗਾ ਉਹ ਤੁਹਾਡਾ ਟਰੇਸਿੰਗ ਤੇ ਲਗਾ ਦਾਂਗੇ, ਪਰ ਹਜੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਪੁਲ- ਪੰਜਾਬ ਪੁਲਿਸ ਵੱਲੋਂ ਕੋਈ ਐਫਰਟ ਨਹੀਂ ਕੀਤਾ ਗਿਆ। ਜੋ ਕਿ ਐਫਰਟ ਕਰ ਰਹੇ ਹਾਂ ਸਾਰਾ ਅਸੀਂ ਕਰ ਰਹੇ ਹੈਗੇ ਆ। ਪ੍ਰਸ਼ਾਸਨ ਨੇ ਕਿਸੇ ਵੀ ਦਿਨ ਦਾ ਟਾਈਮ ਨਹੀਂ ਦਿੱਤਾ। ਉਹਨਾਂ ਨੇ ਕਿਹਾ ਤੁਹਾਡਾ ਜਿਹੜਾ ਹੈ ਮੋਬਾਈਲ ਟਰੇਸਿੰਗ ਦੇ ਉੱਤੇ ਲਗਾ ਦਿੱਤਾ ਹੈ, ਹੁ- ਹੁਣ ਜਦੋਂ ਜਿਹੜਾ ਹੈਗਾ ਉਹ ਔਨ ਕਰੇਗਾ ਤਾਂ ਪਤਾ ਲੱਗ ਜਾਵੇਗਾ।